ਜਿਹੜੀ ਐਪਰੀਹੈਂਸ਼ਨ ਸਨ, ਉਹ ਅੱਜ ਸੱਚ ਸਾਬਤ ਹੋ ਰਹੀਆਂ ਨੇ। ਜੇ ਤੁਸੀਂ FIR ਪੜ੍ਹੋ, ਔਰ ਬੜੇ ਧਿਆਨ ਨਾਲ ਮੈਂ ਚਾਹੂੰਗਾ ਕਲੇਰ ਸਾਹਿਬ, ਸਾਡੇ ਵਕੀਲ ਸਾਹਿਬ ਇਸ FIR ਨੂੰ ਪੜ੍ਹ ਕੇ ਸੁਣਾਉਣਗੇ। ਤੁਸੀਂ ਇਹ ਵੇਖੋ ਕਿ FIR ਦਰਜ ਹੋ ਰਹੀ ਹੈ, ਇਨਸੀਡੈਂਟ ਹੈ 9:28 ਮਿੰਟ ਦਾ, FIR ਦਰਜ ਹੋ ਰਹੀ ਹੈ 3:56 ਮਿੰਟ 'ਚ। ਸੋ ਸਭ ਤੋਂ ਪਹਿਲਾਂ ਮੈਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਇਹ ਸਵਾਲ ਕਰਦਾ, ਕਮਿਸ਼ਨਰ ਸਾਹਿਬ, ਇਹ 6.5 ਘੰਟੇ ਦੀ ਦੇਰੀ ਕਿਉਂ? ਕੀ ਤੁਹਾਡੀ ਨਰੈਣ ਸਿੰਘ ਚੌੜਾ ਐਂਡ ਪਾਰਟੀ ਨਾਲ, ਉਹਨਾਂ ਦੇ ਵਕੀਲ ਸਾਹਿਬਾਨਾਂ ਨਾਲ ਡਿਸਕਸ਼ਨ ਚੱਲ ਰਹੀ ਸੀ ਕਿ FIR ਕਿਹੇ ਜਿਹੀ ਦਰਜ ਹੋਵੇ ਜਿਹਦੇ ਨਾਲ ਉਸ ਨੂੰ ਇਸ ਕੇਸ 'ਚ ਛੇਤੀ ਤੋਂ ਛੇਤੀ ਜ਼ਮਾਨਤ ਮਿਲ ਸਕੇ? ਔਰ ਇਹ ਕਿਉਂ ਤੁਸੀਂ ਮਜਬੂਰ ਹੋ ਉਹਨੂੰ ਜ਼ਮਾਨਤ ਦਿਵਾਉਣ ਲਈ? ਕਿਉਂਕਿ ਇੱਕ Video ਨਹੀਂ, ਅਨੇਕਾਂ Video ਇਸ ਗੱਲ ਨੂੰ ਸਾਬਤ ਕਰ ਚੁੱਕੀਆਂ ਨੇ ਕਿ ਪੁਲਿਸ ਦੀ ਉਹਦੇ ਨਾਲ ਮਿਲੀ ਭੁਗਤ ਹੈ। ਐਸਪੀ ਹਰਪਾਲ ਰੰਧਾਵਾ ਐਕਸਪੋਜ਼ ਹੋ ਰਿਹਾ, ਔਰ ਜੇ ਤੁਸੀਂ FIR Narain Singh ਚੌੜੇ ਦੇ ਹੱਕ ਦੀ ਨਹੀਂ ਕੀਤੀ ਤੇ ਫਿਰ ਕਿਤੇ ਉਹ ਨਾ ਸੱਚ ਦੱਸ ਦੇਵੇ ਕਿ ਤੁਸੀਂ ਕਿਵੇਂ ਰਲ ਮਿਲ ਕੇ ਖੇਡ ਰਹੇ ਹੋ। ਮੈਂ ਚਾਹੂੰਗਾ ਜਿੱਥੇ ਕਲੇਰ ਸਾਹਿਬ FIR ਪੜ੍ਹਨਗੇ, you please show the video. ਤੁਸੀਂ ਕਮਾਲ ਦੀ ਗੱਲ ਵੇਖੋ ਕਿ 9:30 ਵਜੇ ਦਾ ਵਾਕਿਆ, ਪੁਲਿਸ ਕਮਿਸ਼ਨਰ 11:30 ਵਜੇ ਆਪਣੀ ਸਾਈਟ ਤੇ, ਪੁਲਿਸ ਕਮਿਸ਼ਨਰ ਸਾਈਟ ਤੇ ਆਪ ਦੀ Video ਵੀ ਅਪਲੋਡ ਕਰ ਰਹੀ ਹੈ। ਔਰ ਉਸ Video 'ਚ ਜੇ ਤੁਸੀਂ 11:30 ਵਜੇ ਸਾਰੀ ਅਪਲੋਡ ਕਰ ਰਹੇ ਹੋ, ਮਤਲਬ 11 ਵਜੇ ਤੁਸੀਂ Video ਬਣਾਈ ਦਿੱਤੀ ਹੋਣੀ। ਔਰ Video ਅਪਲੋਡ ਕਰਦੇ ਹੋਏ ਤੁਸੀਂ ਕਹਿ ਰਹੇ ਹੋ ਕਿ ਇੱਕ ASI Jasvir Singh, ਜਿਹੜਾ ਸੁਖਬੀਰ ਜੀ ਦਾ ਪੀਏ, ਬਾਦਲ ਸਾਹਿਬ ਦਾ, ਬੀਬਾ ਹਰਸਿਮਰਤ ਕੌਰ ਬਾਦਲ ਦਾ PSO ਹੈ, ਉਹਦੀ ਮੁਸਤੈਦੀ ਦਾ ਤੁਸੀਂ ਬਾਰ-ਬਾਰ ਜ਼ਿਕਰ ਕਰ ਰਹੇ ਹੋ। ਮਗਰ ਹੈਰਾਨਗੀ ਦੀ ਗੱਲ ਹੈ ਕਿ ਜਿਹਨੇ ਨਰੈਣ ਸਿੰਘ ਚੌੜੇ ਨੂੰ ਫੜਿਆ, ਉਹਨੂੰ ਪਰਚੇ 'ਚ ਤੁਸੀਂ ਉਹਦੇ ਵੱਲੋਂ ਸਟੇਟਮੈਂਟ ਹੀ ਨਹੀਂ ਲਈ। ਪਹਿਲੀ ਮਦਦ ਤਾਂ ਉਹ ਕੀਤੀ ਆ, ਮਗਰ ਆ ਪਰਚਾ ਬੜੇ ਧਿਆਨ ਨਾਲ ਸੁਣਿਓ। ਆ ਕਲੇਰ ਸਾਹਿਬ ਪੜ੍ਹਦੇ, ਟੇਕ the mic ਆ।
ਇਹਦੇ 'ਚ ਹੈਗਾ ਜੀ ਜਿਹੜਾ ਮੁੱਖ ਮੁੰਸ਼ੀ ਥਾਣਾ ਈ ਡਿਵੀਜ਼ਨ, ਉਹ ਅਫਸਰਾਂ ਦੇ ਨਾਂ ਲਿਖੇ ਨੇ। ਮੈਂ ਅੱਗੋਂ ਜਿੱਥੋਂ ਰੈਲੇਵੈਂਟ ਉੱਥੋਂ ਸ਼ੁਰੂ ਕਰ ਦਿੰਦਾ। ਲਾਅ ਐਂਡ ਆਰਡਰ ਡਿਊਟੀ ਦੇ ਸਬੰਧ ਵਿੱਚ ਪਲਾਜ਼ਾ ਘੰਟਾ ਘਰ ਅੰਮ੍ਰਿਤਸਰ ਮੌਜੂਦ ਸੀ ਕਿ ਪਤਾ ਲੱਗਾ ਕਿ ਘੰਟਾ ਘਰ ਦੇ ਦਰਸ਼ਨੀ ਡਿਉਢੀ ਦੇ ਬਾਹਰ ਸੁਖਬੀਰ ਸਿੰਘ ਬਾਦਲ, ਸਾਬਕਾ ਉਪ ਮੁੱਖ ਮੰਤਰੀ ਪੰਜਾਬ ਵੱਲੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵੱਲੋਂ ਲਗਾਈ ਹੋਈ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਲਈ ਘੰਟਾਘਰ ਗੇਟ ਦੇ ਬਾਹਰ ਮੌਜੂਦ ਸਨ ਕਿ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਨੂੰ ਜਾ ਰਹੀ ਸੰਗਤ ਵਿੱਚੋਂ ਅਚਾਨਕ ਇੱਕ ਵਿਅਕਤੀ ਉਹਨਾਂ ਉੱਪਰ ਆਪਣੀ ਡੱਬ ਵਿੱਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ, ਜਿਸ ਉੱਪਰ ਸੁਰੱਖਿਆ ਲਈ ਤਾਇਨਾਤ ਕਰਮਚਾਰੀਆਂ ਨੇ ਬੜੀ ਮੁਸਤੈਦੀ ਨਾਲ ਕੰਮ ਕਰਦੇ ਝੱਟ ਹੀ ਕਾਬੂ ਪਾ ਲਿਆ ਅਤੇ ਗੁੱਥਮ ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ। ਉੱਥੇ ਮੌਜੂਦ ਕਰਮਚਾਰੀਆਂ ਨੇ ਉਸ ਨੂੰ ਸਾਈਡ ਤੇ ਲਿਜਾ ਕੇ ਉਸ ਦਾ ਨਾਮ ਪਤਾ ਪੁੱਛਿਆ ਗਿਆ, ਜਿਸ ਨੇ ਆਪਣਾ ਨਾਮ ਨਰਾਇਣ ਸਿੰਘ ਪੁੱਤਰ ਚੰਨਣ ਸਿੰਘ ਵਾਸੀ ਪਿੰਡ ਚੌੜਾ ਹਾਲ ਮੁਹੱਲਾ ਸਾਹਿਬ ਸਿੰਘ ਵਾਰਡ ਨੰਬਰ 3 ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਵਜੋਂ ਦੱਸਿਆ।
ਹੁਣ ਪਹਿਲੀ ਗੱਲ ਤਾਂ ਇੱਕ ISI agent ਨੂੰ, ਜਿਹਦੇ ਬਾਰੇ ਮੇਰੇ ਕੋਲ ਪਤਾ ਨਹੀਂ ਕਿੰਨਾ ਕੁ ਮਟੀਰੀਅਲ ਹੈ ਉਹਦਾ, ਆ ਮੈਂ ਕੱਢੀ ਆ ਰਿਹਾ ਆ, ਹੁਣ ਦਾ ਤਾਂ ਹੈ ਨਹੀਂ ਜੀ। ਆ ਹਿੰਦੁਸਤਾਨ ਟਾਈਮਜ਼ ਦਾ 5 ਅਗਸਤ 2018 ਦਾ ਇਹ ਆਰਟੀਕਲ ਹੈ। ਉਸ ਤੋਂ ਬਾਅਦ ਆ ਹਿੰਦੂ ਦਾ 2018 13 ਦਾ, ਉਸ ਤੋਂ ਬਾਅਦ ਇਹ ਇੰਡੀਅਨ ਐਕਸਪ੍ਰੈਸ ਅਖਬਾਰ ਦਾ। ਮੈਂ ਜੇ ਅਖਬਾਰਾਂ ਕੱਢਣ ਲੱਗਾ ਤੇ ਸਾਰੀਆਂ ਹੀ ਅਖਬਾਰਾਂ ਦਾ ਆਰਟੀਕਲ ਕੱਢ ਦੂੰ। ਔਰ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸ਼ਾਇਦ ਇਹ ਭੁੱਲ ਗਏ, ਇਹਨਾਂ ਨੂੰ ਇੱਕ ਗੱਲ ਪੁੱਛਿਓ ਕਿ 2009 ਤੋਂ 2013 ਤੱਕ ਇਹ ਭੁੱਲਰ ਸਾਹਿਬ ਐਸਐਸਪੀ ਮੋਹਾਲੀ ਰਹੇ ਸੀ ਕਿ ਨਹੀਂ ਰਹੇ ਸੀ? ਔਰ ਐਸਐਸਪੀ ਮੋਹਾਲੀ ਰਹਿੰਦਿਆਂ ਇੱਕ ਇੰਟਰੋਗੇਸ਼ਨ ਹੋਈ ਸੀ ਨਰੈਣ ਸਿੰਘ ਚੌੜੇ ਦੀ ਕਿ ਨਹੀਂ ਹੋਈ ਸੀ? ਔਰ ਉਸ ਇੰਟਰੋਗੇਸ਼ਨ 'ਚ ਤੁਸੀਂ ਸ਼ਾਮਿਲ ਸੀ ਕਿ ਨਹੀਂ ਸ਼ਾਮਿਲ ਸੀ? ਤੇ ਜਿਹੜਾ ਬੰਦੇ ਦੀ ਇੰਟਰੋਗੇਸ਼ਨ ਤੁਸੀਂ ਆਪ ਕੀਤੀ ਹੋਵੇ ਔਰ ਉਸ ਇੰਟਰੋਗੇਸ਼ਨ 'ਚ RDX, grenade, AK-47 ਕੀ ਕੁਛ ਨਹੀਂ ਰਿਕਵਰ ਹੋਇਆ ਹੋਵੇ, ਉਹਨੂੰ ਤੁਸੀਂ ਇੱਕ ਸ਼ਰਧਾਲੂ ਦੱਸਤਾ। ਕਮਾਲ ਦੀ ਗੱਲ ਵੇਖੋ, ਉਹਨੂੰ ਮਤਲਬ ਇੱਕ ਨੋਨ ਟੈਰਰਿਸਟ ਨੂੰ ਜਿਹਦੀ investigation as SSP Mohali, I'm repeating myself, 2013 ਚ ਉਹ CIA ਥਾਣੇ ਚ ਗੁਰਪ੍ਰੀਤ ਸਿੰਘ ਭੁੱਲਰ ਨੇ ਆਪ ਕੀਤੀ ਹੈ। ਜੇ ਬਾਕੀ ਦੇ ਅਫਸਰ ਦੇ ਨਾਂ ਚਾਹੀਦੇ, ਮੈਂ ਉਹ ਵੀ ਦੇ ਦੂੰਗਾ। ਔਰ ਉਹਦੇ ਚ ਰਿਕਵਰੀ ਤੋਂ ਬਾਅਦ ਇਹ ਜੇਲ੍ਹ ਗਏ ਹੈ, ਔਰ ਉਹ ਜਦ ਜੇਲ੍ਹ ਟਰਮ ਗਏ ਹੈ, ਉਹਦੇ ਚ ਇਹ ਚੀਜ਼ਾਂ ਜਿਹੜਾ ਆਇਆ, this militant was associated with Khalistan Liberation Force, Akal Federation. ਫਿਰ ਕਹਿੰਦੇ ਜੀ ਇਹਨਾਂ ਦੀ ਪਾਕਿਸਤਾਨ ਲਿੰਕ ਸਾਹਮਣੇ ਆਇਆ ਕਿ ਇਹ ਕਿਵੇਂ ਜਾ ਕੇ ਪਾਕਿਸਤਾਨ ਟ੍ਰੇਨਿੰਗ ਲੈਂਦੇ ਰਹੇ ਆ। ਆ ਮੇਰੇ ਕੋਲ ਉਹਨਾਂ ਦਾ ਇੱਕ ਬਹੁਤ ਵੱਡਾ ਡੋਜ਼ੀਅਰ ਆ, ਜੇ ਭੁੱਲਰ ਸਾਹਿਬ ਨੂੰ ਚਾਹੀਦਾ ਹੋਊਗਾ, ਉਹਨਾਂ ਦਾ ਵੀ ਨਾਮ ਹੈ ਇੰਟਰੋਗੇਸ਼ਨ 'ਚ, ਮੈਂ ਸਾਰਾ ਹੀ ਦੇ ਦੂੰਗਾ ਉਹਨਾਂ ਨੂੰ। ਉਹਦੇ 'ਚ ਕਿਵੇਂ ਇਹ ਕਈ ਮਹੀਨੇ ਨੇ ਪਾਕਿਸਤਾਨ 'ਚ ਲਾਏ ਆ, ਜਿੱਥੇ ਇਹਨੂੰ RDX ਔਰ ਬੰਮ ਦੀ ਟ੍ਰੇਨਿੰਗ, ਸਟੇਨ ਗਨ ਦੀ ਟ੍ਰੇਨਿੰਗ, ਪਿਸਤੌਲ ਦੀ ਟ੍ਰੇਨਿੰਗ। ਇਹ ਮੇਰੇ ਕਾਗਜ਼ਾਤ ਨਹੀਂ, ਇਹ ਜਦੋਂ ਇਨਵੈਸਟੀਗੇਸ਼ਨ ਕਰਦੇ ਸਨ ਪੁਲਿਸ ਅਫਸਰ, ਉਹਨਾਂ ਦੇ ਕਾਗਜ਼ਾਤ ਦੀ ਰਿਪੋਰਟ ਆ। ਮੇਰੇ ਕੋਲ ਤਾਂ ਕਿੱਥੋਂ ਆਉਣੀ ਸੀ? ਮੇਰੇ ਤਾਂ ਜਦੋਂ ਮੈਨੂੰ ਲੱਗਦਾ ਜੰਮੇ ਤੋਂ ਪਹਿਲਾਂ ਤੇ ਇਹ ਕੰਮ ਹੋ ਰਹੇ ਆ। ਔਰ ਅਗਲੀ ਗੱਲ, ਪਾਕਿਸਤਾਨ ਲਿੰਕ ਇਹਦੇ ਚ ਕਹਿੰਦੇ, "He also authored a book, Guerrilla Warfare and Seditious Literature." ਮਤਲਬ ਕਿ ਇਹ ਜਿਹਾ ਵਾਰਫੇਅਰ ਕਿਵੇਂ ਕਰੀਦਾ, ਕਿਵੇਂ ਅਟੈਕ ਕਰੀਦਾ। ਔਰ ਕਿੱਥੇ ਇੱਕ Video 2000, ਇਹਦੇ ਚ ਮੈਂ ਇੱਕ ਜਗ੍ਹਾ ਪੜ੍ਹ ਰਿਹਾ ਸਾਂ ਕਿ 2010 ਚ ਇਹਨੇ ਉਦੋਂ ਵੀ ਪਲਾਨ ਬਣਾਇਆ ਸੀ ਟੂ ਅਸੈਸੀਨੇਟ ਸੁਖਬੀਰ ਸਿੰਘ ਬਾਦਲ। ਇਹ ਇਹਨਾਂ ਦੀ ਰਿਕਾਰਡ 'ਚ ਹੈ। ਤੇ ਮੈਂ ਭੁੱਲਰ ਸਾਹਿਬ ਨੂੰ ਪਹਿਲਾਂ ਮੇਰਾ ਸਵਾਲ ਹੈ ਕਿ ਭੁੱਲਰ ਸਾਹਿਬ, ਇਹਨੂੰ ਕਿੱਥੋਂ ਸ਼ਰਧਾਲੂ ਬਣਾਤਾ? ਔਰ ਮੈਨੂੰ ਦੱਸਿਓ, ਕਿੱਡੇ ਕੁ ਸ਼ਰਧਾਲੂ ਤੁਸੀਂ ਵੇਖੇ ਆ ਜਿਹੜਾ ਸ੍ਰੀ ਦਰਬਾਰ ਸਾਹਿਬ ਜਾਂਦੇ ਆ ਵਿਦ ਮਨਸ਼ਾ ਆਫ ਕਿਸੇ ਨੂੰ ਹਾਰਮ ਪਹੁੰਚਾਉਣ ਲਈ, ਕਿਸੇ ਨੂੰ ਗੋਲੀ ਚਲਾਉਣ ਲਈ? ਔਰ ਕਿੰਨੇ ਕੁ ਸ਼ਰਧਾਲੂ ਤੁਸੀਂ ਵੇਖੇ? ਕਿਉਂਕਿ ਉੱਥੇ ਤਾਂ ਲੱਖਾਂ ਕਰੋੜਾਂ ਸ਼ਰਧਾਲੂ ਜਾਂਦੇ ਨੇ, ਕਿੰਨਿਆਂ ਨੂੰ ਗੋਲੀ ਚਲਾਉਂਦੇ ਭੁੱਲਰ ਸਾਹਿਬ ਨੇ ਵੇਖਿਆ? ਪੰਜਾਬ ਪੁਲਿਸ ਜਿੱਥੇ ਜਵਾਬ ਤਾਂ ਦੇਵੇ, ਔਰ ਪੰਜਾਬ ਪੁਲਿਸ ਤੋਂ, ਭੁੱਲਰ ਸਾਹਿਬ ਤੋਂ ਨਹੀਂ ਜਵਾਬ ਦਿਆ ਜਾਣਾ। ਮੈਂ ਚਾਹੂੰਗਾ ਭੁੱਲਰ ਸਾਹਿਬ, ਤੁਸੀਂ ਤਾਂ ਇੱਕ ਆਈਜੀ ਜਾਂ ਡੀਆਈਜੀ ਰੈਂਕ ਤੋਂ ਰਿਟਾਇਰ ਹੋ ਜਾਣਾ। ਇਹ ਸਾਬਕਾ ਡੀਜੀਪੀ ਸਾਹਿਬ ਦਾ ਅੱਜ ਆਰਟੀਕਲ ਪੜ੍ਹ ਲਿਓ ਦ ਟ੍ਰਿਬਿਊਨ 'ਚ। ਗੁਰਬਚਨ ਜਗਤ ਸਾਹਿਬ ਨੇ, ਜਿਹੜੇ ਇੱਕ ਗਵਰਨਰ ਵੀ ਰਹਿ ਚੁੱਕੇ ਆ ਮਨੀਪੁਰ ਦੇ ਔਰ ਐਕਸ ਡੀਜੀਪੀ ਵੀ ਹੈ, ਉਹਨਾਂ ਨੇ ਬੜੀ ਗੰਭੀਰ ਗੱਲਾਂ ਲਿਖੀਆਂ ਨੇ, ਜੇ ਕੋਈ ਧਿਆਨ ਨਾਲ ਅਫਸਰ ਧਿਆਨ ਦੇ ਦੇ। ਔਰ ਇਸ ਤੋਂ ਪਹਿਲਾਂ ਇਹਨਾਂ ਤੋਂ, ਭੁੱਲਰ ਸਾਹਿਬ ਤੋਂ ਕਈ ਹੋਰ ਸੀਨੀਅਰ ਅਫਸਰ, ADGP law and order Gurinder Singh Dhillon ਨੇ ਵੱਖ Interview ਦਿੱਤੇ ਨੇ। ਗੁਰਬਚਨ ਜਗਤ ਸਾਹਿਬ ਲਿਖਦੇ ਆ, "Why Punjab has fallen deeper into the abyss. As I heard the news of the attempt to assassinate Sukhbir Singh Badal, my mind flashed back to the April of 1983 and the killing of A.S. Atwal, DIG, an outstanding police officer, a gem of a person. Atwal was martyred while on duty with the limited resources he had while facing an armed militancy. Sukhbir survived barely. The individual," ਬੜੇ ਧਿਆਨ ਨਾਲ ਪੜ੍ਹਿਓ ਹੁਣ ਕੀ ਕਹਿੰਦੇ ਆ ਜੀ। ਇਹ ਇੱਕ ਸਾਬਕਾ ਡੀਜੀਪੀ ਨੋਟਿਸ ਕਰ ਰਿਹਾ, ਭੁੱਲਰ ਸਾਹਿਬ ਨੂੰ ਨਹੀਂ ਧਿਆਨ 'ਚ ਆ ਰਿਹਾ।